ਹਾਂਜੀ ਦੋਸਤੋ, ਇੱਕ ਵੱਡੀ ਖਬਰ ਨਿਕਲ ਕੇ ਆਈ ਹੈ। ਫ੍ਰੀ ਬੱਸ ਸਫ਼ਰ ਹੈ ਜਿਹੜਾ ਔਰਤਾਂ ਨੂੰ, ਉਸ ਨੂੰ ਲੈ ਕੇ ਵੱਡਾ ਝਟਕਾ ਲੱਗ ਗਿਆ ਹੈ। ਆਧਾਰ ਕਾਰਡਾਂ 'ਤੇ ਹੁਣ ਸਫ਼ਰ ਬੰਦ ਹੋ ਜਾਵੇਗਾ। ਵੱਡੀ ਖਬਰ ਆਈ ਹੈ ਕਿ ਹੁਣ ਪੰਜਾਬ ਸਰਕਾਰ ਆਧਾਰ ਕਾਰਡਾਂ ਦੇ ਉੱਤੇ ਬੱਸ ਦਾ ਜਿਹੜਾ ਮੁਫਤ ਸਫ਼ਰ ਹੈ ਉਹ ਬੰਦ ਕਰਨ ਜਾ ਰਹੀ ਹੈ। ਅਤੇ ਜੇ ਹੁਣ ਉਸ ਸਫ਼ਰ ਨੂੰ ਬੰਦ ਕਰਕੇ ਕੀ ਲੋਕਾਂ ਦੇ ਹੁਣ ਪੈਸੇ ਲੱਗਿਆ ਕਰਨਗੇ ਟਿਕਟ ਦੇ ਲਈ ਜਾਂ ਨਹੀਂ, ਅਤੇ ਔਰਤਾਂ ਨੂੰ ਸਫ਼ਰ 'ਤੇ ਹੁਣ ਰੋਕ ਲੱਗੀ ਹੈ ਕਿ ਨਹੀਂ ਲੱਗੀ ਹੈ ਰੋਕ, ਇਸ ਬਾਰੇ ਵੀ ਸਭ ਕੁਝ ਦੱਸਾਂਗੇ ਕਿ ਆਧਾਰ ਕਾਰਡ ਜੇ ਬੰਦ ਹੋ ਗਿਆ, ਆਧਾਰ ਕਾਰਡ ਨਹੀਂ ਚੱਲਣਾ, ਇਹ ਤੇ ਖਬਰ ਸਾਹਮਣੇ ਆ ਚੁੱਕੀ ਹੈ। ਪਰ ਹੁਣ ਔਰਤਾਂ ਨੂੰ ਸਫ਼ਰ ਹੈ ਜਿਹੜਾ ਉਹ ਫ੍ਰੀ ਹੋਵੇਗਾ ਜਾਂ ਨਹੀਂ ਹੋਵੇਗਾ, ਇਸ ਦੇ ਉੱਤੇ ਇੱਕ ਲੋਕਾਂ ਦੇ ਉੱਤੇ ਬਹੁਤ ਹੀ ਡਰ ਬੈਠਿਆ ਹੋਇਆ, ਖਾਸ ਕਰ ਔਰਤਾਂ ਦੇ ਉੱਤੇ, ਕਿ ਹੁਣ ਉਹਨਾਂ ਦਾ ਕਿਰਾਇਆ ਲੱਗਿਆ ਕਰੇਗਾ। ਤਾਂ ਇਸ ਗੱਲ ਦੇ ਉੱਤੇ ਸਾਰਾ ਕੁਛ ਆਪਾਂ ਚਾਨਣ ਪਾਵਾਂਗੇ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਲੱਗਦੇ ਘੰਟੀ ਦੇ ਬਟਨ ਦਬਾ ਕੇ ਆਲ 'ਤੇ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਹਾਂਜੀ ਦੋਸਤੋ, ਸਰਕਾਰੀ ਬੱਸਾਂ ਦੇ ਵਿੱਚ ਆਧਾਰ ਕਾਰਡ 'ਤੇ ਬੀਬੀਆਂ ਨੂੰ ਨਹੀਂ ਮਿਲਣਗੇ, ਠੀਕ ਹੈ ਜੀ, ਝੂਟੇ। ਤਾਂ ਇਹ ਕਹਿਣਾ ਹੈ ਹੁਣ ਪੰਜਾਬ ਸਰਕਾਰ ਦਾ ਕਿ ਸਰਕਾਰੀ ਬੱਸਾਂ ਦੇ ਵਿੱਚ ਆਧਾਰ ਕਾਰਡ 'ਤੇ ਬੀਬੀਆਂ ਨੂੰ ਨਹੀਂ ਮਿਲਣਗੇ ਮੁਫਤ ਦੇ ਵਿੱਚ ਝੂਟੇ। ਪੰਜਾਬ ਸਰਕਾਰ ਲਿਆਉਣ ਜਾ ਰਹੀ ਹੈ ਨਵੀਂ ਸਕੀਮ। ਇਹ ਨਵੀਂ ਸਕੀਮ ਕੀ ਹੈ? ਫ੍ਰੀ ਬੱਸ ਸਰਵਿਸ ਨੂੰ ਲੈ ਕੇ ਨਵੀਂ ਸਕੀਮ ਆਈ ਹੈ ਪੰਜਾਬ ਸਰਕਾਰ ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵਿੱਚ ਔਰਤਾਂ ਦੇ ਲਈ ਮੁਫਤ ਬੱਸ ਸਰਵਿਸ ਦੀ ਸਹੂਲਤ ਦੇ ਵਿੱਚ ਵੱਡਾ ਬਦਲਾਵ ਹੋਣ ਜਾ ਰਿਹਾ ਹੈ। ਹੁਣ ਔਰਤਾਂ ਨੂੰ ਮੁਫਤ ਬੱਸ ਯਾਤਰਾ ਦੇ ਲਈ ਪਛਾਣ ਸਬੂਤ ਵਜੋਂ ਆਧਾਰ ਕਾਰਡ ਦੀ ਲੋੜ ਨਹੀਂ ਹੋਵੇਗੀ। ਪੰਜਾਬ ਸਰਕਾਰ ਔਰਤਾਂ ਨੂੰ RFID, radio frequency identification device, ਜਾਂ ਫਿਰ NCMC, national common mobility card ਦੀ ਸਹੂਲਤ ਪ੍ਰਦਾਨ ਕਰੇਗੀ। ਤੁਹਾਨੂੰ ਦੱਸ ਦਈਏ ਦੋਸਤੋ, ਇਹ ਇੱਕ ਤਰ੍ਹਾਂ ਦਾ ATM card ਵਜੋਂ ਇੱਕ ਕਾਰਡ ਬਣ ਜਾਂਦਾ ਹੈ, ਜਿਸ ਨੂੰ ਲੈ ਕੇ ਜਿਸ ਦੇ ਉੱਤੇ ਤੁਹਾਡਾ ਨਾਮ, ਪਤਾ ਸਾਰਾ ਕੁਝ ਔਨਲਾਈਨ ਹੁੰਦਾ ਹੈ। ਠੀਕ ਹੈ ਜੀ, ਇਹ ਬਣਾਉਣ ਜਾ ਰਹੀ ਹੈ ਪੰਜਾਬ ਸਰਕਾਰ। ਤਾਂ ਅੱਗੇ ਤੁਹਾਨੂੰ ਦੱਸ ਦਈਏ, ਇਹ ਦੋ ਵੱਖ-ਵੱਖ ਕਾਰਡ ਹਨ। ਫਿਲਹਾਲ ਦੋਵਾਂ ਨੂੰ ਪ੍ਰਪੋਜ਼ਲ ਦੇ ਵਿੱਚ ਰੱਖਿਆ ਗਿਆ ਹੈ, ਯਾਨੀ ਕਿ ਆਧਾਰ ਕਾਰਡ ਨੂੰ ਹੁਣ ਬੰਦ ਕਰਕੇ ਇਹਨਾਂ ਦੋਵਾਂ ਦੀ ਡਿਮਾਂਡ ਲਈ ਸਰਕਾਰ ਦੀ ਤਰਫ ਭੇਜੀ ਗਈ ਹੈ PSPCL ਵੱਲੋਂ ਜਾਂ ਫਿਰ ਟਰਾਂਸਪੋਰਟ ਡਿਪਾਰਟਮੈਂਟ ਦੇ ਵੱਲੋਂ ਕਿ ਇਹ ਜਿਹੜੇ ਦੋ ਕਾਰਡ ਨੇ ਇਹਨਾਂ ਨੂੰ ਹੁਣ ਲਾਗੂ ਕੀਤਾ ਜਾਵੇ। ਤਾਂ ਅੱਗੇ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਮੁਤਾਬਕ ਇਹਨਾਂ ਕਾਰਡਾਂ ਦੇ ਨਾਲ ਔਰਤਾਂ ਦੀ ਸਹੀ ਪਛਾਣ, ਦਸਤਾਵੇਜ਼ਾਂ ਦੀ ਤਸਦੀਕ ਅਤੇ ਯਾਤਰਾ ਦਾ ਕੁੱਲ ਡਾਟਾ ਰਿਕਾਰਡ ਕਰਨਾ ਆਸਾਨ ਹੋ ਜਾਵੇਗਾ। ਪੰਜਾਬ ਦੇ ਵਿੱਚ ਹਰ ਮਹੀਨੇ ਤਕਰੀਬਨ ਯਾਨੀ 1.25 ਕਰੋੜ ਔਰਤਾਂ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰ ਰਹੀਆਂ ਹਨ। ਪੰਜਾਬ ਦੇ ਵਿੱਚ ਮੁਫਤ ਬੱਸ ਸਰਵਿਸ ਦੀ ਸਹੂਲਤ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਅਪ੍ਰੈਲ 2021 ਦੇ ਵਿੱਚ ਜਿਹੜੀ ਸ਼ੁਰੂ ਕੀਤੀ ਗਈ ਸੀ।
ਹੁਣ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਇਸ ਨੂੰ ਜਾਰੀ ਰੱਖਿਆ ਹੋਇਆ ਹੈ। ਆਂਕੜੇ ਦੱਸਦੇ ਹਨ ਕਿ ਪੰਜਾਬ ਦੇ ਵਿੱਚ ਹੁਣ ਤੱਕ 35.33 ਕਰੋੜ ਔਰਤਾਂ 1680 ਕਰੋੜ ਰੁਪਏ ਦੀ ਮੁਫਤ ਯਾਤਰਾ ਦਾ ਲਾਭ ਲੈ ਚੁੱਕੀਆਂ ਹਨ। ਹਾਂਜੀ ਦੋਸਤੋ, ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਔਰਤਾਂ ਇਹਨਾਂ ਪੰਜਾਬ ਸਰਕਾਰ ਤੋਂ ਲਾਭ ਲੈ ਚੁੱਕੀਆਂ ਹਨ। ਅੱਗੇ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦਾ ਕਹਿਣਾ ਹੈ ਕਿ RFID ਅਤੇ NCME ਇੱਕ ਪ੍ਰਾਈਵੇਟ ਕੰਪਨੀ ਦੁਆਰਾ ਤਿਆਰ ਕੀਤੀ ਜਾਵੇਗੀ, ਯਾਨੀ ਕਿ ਜਿਹੜੇ ਇਹ ਦੋ ਕਾਰਡ ਨੇ, ਇਹ ਪ੍ਰਾਈਵੇਟ ਕੰਪਨੀ ਦੁਆਰਾ ਤਿਆਰ ਕੀਤੇ ਜਾਣਗੇ। ਇਹਨਾਂ ਕਾਰਡਾਂ ਦੀ ਵਰਤੋਂ ਕਰਨ ਦੇ ਲਈ ਮਸ਼ੀਨਾਂ ਦੀ ਲੋੜ ਹੋਵੇਗੀ। ਜਿਸ ਤਰ੍ਹਾਂ ਬੱਸਾਂ ਦੀਆਂ ਟਿਕਟਾਂ ਲਈ ਮਸ਼ੀਨਾਂ ਹਨ, ਉਸੇ ਤਰ੍ਹਾਂ ਇਹਨਾਂ ਕਾਰਡਾਂ ਦੇ ਲਈ ਵੀ ਵਿਸ਼ੇਸ਼ ਮਸ਼ੀਨਾਂ ਹੋਣਗੀਆਂ। ਇਹ ਮਸ਼ੀਨਾਂ ਕਿੱਥੇ ਉਪਲਬਧ ਹੋਣਗੀਆਂ ਅਤੇ ਕਿਹੜਾ ਵਿਭਾਗ ਇਹਨਾਂ ਨੂੰ ਖਰੀਦੇਗਾ, ਇਸ ਦੇ ਲਈ ਵੱਖਰਾ ਬਜਟ ਕਿੰਨਾ ਹੋਵੇਗਾ, ਇਹ ਹਜੇ ਤੱਕ ਪ੍ਰਕਿਰਿਆ ਦੇ ਵਿੱਚ ਹੈ। ਯਾਨੀ ਕਿ ਇਹ ਮਸ਼ੀਨਾਂ ਕੌਣ ਖਰੀਦੇਗਾ, ਕਿਹੜਾ ਡਿਪਾਰਟਮੈਂਟ ਖਰੀਦੇਗਾ, ਠੀਕ ਹੈ ਜੀ, ਯਾਨੀ ਕਿ ਪੰਜਾਬ ਸਰਕਾਰ ਦਾ ਟਰਾਂਸਪੋਰਟ ਡਿਪਾਰਟਮੈਂਟ ਖਰੀਦੇਗਾ ਜਾਂ ਫਿਰ ਜਿਹੜਾ PRTC ਹੈ ਉਹ ਉਸ ਨੂੰ ਸਰਕਾਰ ਹੀ ਮੁਹੱਈਆ ਕਰਵਾਵੇਗੀ, ਇਹ ਹਜੇ ਚਰਚਾ ਦਾ ਵਿਸ਼ਾ ਹੈ। ਅੱਗੇ ਤੁਹਾਨੂੰ ਦੱਸ ਦਈਏ ਕਿ 12 ਨਵੰਬਰ 1999 ਨੂੰ ਪੰਜਾਬ ਸਰਕਾਰ ਨੇ ਸੂਬੇ ਦੀਆਂ 60 ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਸਰਕਾਰੀ ਬੱਸਾਂ ਦੇ ਵਿੱਚ 50% ਬੱਸ ਸਫ਼ਰ ਦੀ ਸਹੂਲਤ ਦਿੱਤੀ ਸੀ, ਯਾਨੀ ਕਿ ਅੱਧਾ ਕਿਰਾਇਆ ਮਾਫ ਕਰ ਦਿੱਤਾ ਸੀ 1999 ਦੇ ਵਿੱਚ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਪਰ 2021 ਦੇ ਵਿੱਚ, ਅਪ੍ਰੈਲ 2021 ਦੇ ਵਿੱਚ ਇਸ ਯੋਜਨਾ ਦੇ ਵਿੱਚ ਵੱਡਾ ਐਲਾਨ ਕੀਤਾ ਗਿਆ ਸੀ। ਹੁਣ ਪੰਜਾਬ ਰੋਡਵੇਜ, punbus ਅਤੇ PRTC ਬੱਸਾਂ ਦੇ ਵਿੱਚ ਮੁਫਤ ਬੱਸ ਸਰਵਿਸ ਦੀ ਸਹੂਲਤ ਦਿੱਤੀ ਗਈ ਹੈ। ਤਾਂ ਦੋਸਤੋ, ਪਹਿਲਾਂ ਕੀ ਹੁੰਦਾ ਸੀ 1999 ਵਿੱਚ, ਉਸ ਤੋਂ ਪਹਿਲਾਂ ਸਾਰਾ ਕਿਰਾਇਆ ਲੱਗਦਾ ਸੀ, 1999 ਤੋਂ ਬਾਅਦ ਇਹ ਅੱਧਾ ਕਿਰਾਇਆ ਲੱਗਣ ਲੱਗਾ। ਅਤੇ ਹੁਣ ਕੀ ਹੈ, ਹੁਣ ਇਹ ਪੂਰਾ ਹੀ ਸਰਕਾਰ ਨੇ ਮਾਫ ਕਰ ਦਿੱਤਾ ਸੀ 2021 ਦੇ ਵਿੱਚ, ਤਾਂ ਉਸ ਤੋਂ ਬਾਅਦ ਆਧਾਰ ਕਾਰਡ ਸ਼ੁਰੂ ਕਰ ਦਿੱਤਾ ਸੀ। ਆਧਾਰ ਕਾਰਡਾਂ ਦੀ ਪਛਾਣ ਵਜੋਂ ਦੋਸਤੋ ਕਈ ਵਾਰ ਲੋਕੀ ਡੁਪਲੀਕੇਟ ਬਣਾ ਲੈਂਦੇ ਸੀ, ਇਸ ਕਰਕੇ ਹੁਣ ਪੰਜਾਬ ਸਰਕਾਰ ਤੁਹਾਡੇ ਦਸਤਾਵੇਜ਼ ਨੇ ਜਿਹੜੇ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਇੱਕ ਕਾਰਡ ਬਣਾਏਗੀ, ਜਿਹੜਾ ਕਾਰਡ ਹੁਣ ਚੱਲਿਆ ਕਰੇਗਾ। ਇਹ ਸਕੀਮ ਹੈ ਜਿਹੜੀ ਸਰਕਾਰੀ ਮਾਲਕੀ ਵਾਲਿਆਂ ਦੇ ਲਈ AC ਬੱਸਾਂ, ਵੋਲਵੋ ਬੱਸਾਂ ਅਤੇ HAAC ਬੱਸਾਂ 'ਤੇ ਲਾਗੂ ਨਹੀਂ ਹੈ। ਪੰਜਾਬ ਰੋਡਵੇਜ, punbus ਅਤੇ PRTC ਆਪਣੇ ਬਿੱਲ ਹਰ ਮਹੀਨੇ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਨੂੰ ਭੇਜਦੇ ਹਨ। ਯਾਨੀ ਕਿ ਜਿਹੜੀ ਪੰਜਾਬ ਰੋਡਵੇਜ ਵਿੱਚ ਸਫ਼ਰ ਕਰਦੇ ਹੋ ਤੁਸੀਂ, punbus ਵਿੱਚ, PRTC ਦੇ ਵਿੱਚ ਜਿਹੜਾ ਤੁਸੀਂ ਸਫ਼ਰ ਕਰਦੇ ਹੋ, ਉਸ ਦਾ ਇੱਕ ਬਿੱਲ ਬਣਾਇਆ ਜਾਂਦਾ ਹੈ ਇਹਨਾਂ ਤਿੰਨਾਂ ਡਿਪਾਰਟਮੈਂਟਾਂ ਵੱਲੋਂ, ਠੀਕ ਹੈ ਜੀ। ਅਤੇ ਉਹ ਹੁਣ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਨੂੰ ਭੇਜ ਦਿੱਤਾ ਜਾਂਦਾ ਹੈ। ਇੱਕ ਵਾਰ ਬਿੱਲ ਪਾਸ ਹੋਣ ਤੋਂ ਬਾਅਦ ਇਸ ਦਾ ਭੁਗਤਾਨ ਪ੍ਰਤੀਨਿਧੀਆਂ ਨੂੰ ਕੀਤਾ ਜਾਂਦਾ। ਯਾਨੀ ਕਿ ਜੇ ਇੱਕ ਵਾਰੀ ਬਿੱਲ ਤੁਸੀਂ ਭੇਜਤਾ ਇਹਨਾਂ ਨੇ, ਇਹ ਰੇਲਵੇ ਜਿਹੜੇ ਕਿ ਬੱਸ, ਇਹ ਬੱਸ ਡਿਪਾਰਟਮੈਂਟ ਹੈ ਜਿਹੜਾ, ਠੀਕ ਹੈ ਜੀ, ਜਿਹੜਾ ਵੀ ਹੈ, ਚਾਹੇ ਉਹ PRTC ਹੋਵੇ, ਚਾਹੇ punbus ਹੋਵੇ, ਚਾਹੇ ਉਹ ਫਿਰ ਸਰਕਾਰੀ ਰੋਡਵੇਜ ਹੋਵੇ, ਠੀਕ ਹੈ, ਇਹ ਜਿਹੜਾ ਬਿੱਲ ਭੇਜ ਦਿੰਦੇ ਨੇ ਪੰਜਾਬ ਸਰਕਾਰ ਨੂੰ। ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਮੁਫਤ ਬੱਸ ਸਰਵਿਸ ਦਾ ਜਿਹੜਾ ਵੀ ਜਿੰਨਾ ਵੀ ਖਰਚਾ ਇਸ ਮਹੀਨੇ ਦੇ ਵਿੱਚ ਹੋਇਆ ਹੁੰਦਾ ਹੈ, ਉਹ ਪੰਜਾਬ ਸਰਕਾਰ ਸਾਰਾ ਕੁਛ ਇਕੱਠਾ ਕਰਕੇ, ਬਿੱਲਾਂ ਨੂੰ ਜਾਂਚ ਪਰੋਖ ਕੇ, ਸਾਰਾ ਕੁਛ ਦੇਖ ਕੇ ਫਿਰ ਇਹਨਾਂ ਬੱਸਾਂ ਨੂੰ ਉੱਥੋਂ ਇਹਨਾਂ ਦਾ ਜਿਹੜਾ ਬਕਾਇਆ ਹੈ ਇਹਨਾਂ ਨੂੰ ਦੇ ਦਿੱਤਾ ਜਾਂਦਾ। ਇਸ ਤਰੀਕੇ ਦੇ ਨਾਲ ਕੰਮ ਚੱਲਦਾ ਹੈ। ਤਾਂ ਹੁਣ ਵੱਡੀ ਖਬਰ ਇਹੀ ਨਿਕਲ ਕੇ ਆਈ ਹੈ ਕਿ ਹੁਣ ਜਿਹੜਾ ਆਧਾਰ ਕਾਰਡ ਹੈ ਉਸ ਨੂੰ ਸਰਕਾਰੀ ਬੱਸਾਂ ਦੇ ਵਿੱਚ ਬੰਦ ਕਰ ਦਿੱਤਾ ਜਾਵੇਗਾ। ਦੋਸਤੋ, ਉਰੇ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਵੀ ਭੈਣਾਂ ਬੀਬੀਆਂ ਨੇ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ ਕਿ ਉਹਨਾਂ ਦਾ ਜਿਹੜਾ ਸਫ਼ਰ ਹੈ ਜਿਹੜਾ ਹੁਣ ਉਹ 'ਤੇ ਪੈਸੇ ਲੱਗਿਆ ਕਰਨਗੇ, ਬਲਕਿ ਹੁਣ ਜਿਹੜਾ ਉਹ ਆਧਾਰ ਕਾਰਡ ਯੂਜ ਕਰਦੀਆਂ ਸਨ ਉਹਨਾਂ ਦੀ ਥਾਂ 'ਤੇ ਹੁਣ ਇੱਕ ਕਾਰਡ ਬਣ ਜਾਏਗਾ ਜਿਹੜਾ ਕਿ ATM ਵਾਂਗ ਹੋਏਗਾ। ਉਹ ਵੀ ਪੰਜਾਬ ਸਰਕਾਰ ਵੱਲੋਂ ਹੁਣ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਉਹਨੂੰ ਸਾਰੀ ਪ੍ਰਕਿਰਿਆ ਦੇ ਵਿੱਚ ਹੈ। ਜਦੋਂ ਪ੍ਰਕਿਰਿਆ ਪੂਰੀ ਹੋ ਗਈ ਤਾਂ ਉਹ ਡਿਪਾਰਟਮੈਂਟ ਨੂੰ ਦੱਸ ਦਿੱਤਾ ਜਾਵੇਗਾ ਅਤੇ ਉਸ ਤੋਂ ਬਾਅਦ ਉਹ ਉਸਦੇ ਫਾਰਮ ਭਰੇ ਜਾਣਗੇ ਅਤੇ ਹਰੇਕ ਲੇਡੀਜ਼ ਹੈ ਜਿਹੜਾ ਉਹ ਆਪਣਾ ਉਹ ਕਾਰਡ ਬਣਾ ਸਕੇਗੀ ਅਤੇ ਉਸ ਤੋਂ ਬਾਅਦ ਉਸਨੂੰ ਜਦੋਂ ਵੀ ਸਫ਼ਰ ਕਰਨਾ ਹੈ ਤਾਂ ਉਹ ਕਾਰਡ ਉਸਨੂੰ ਆਪਣੇ ਦੇ ਨਾਲ ਰੱਖਣਾ ਪਿਆ ਕਰੇਗਾ। ਤਾਂ ਜਿਸ ਤੋਂ ਉਹ ਹੋਇਆ ਕਰੇਗਾ ਕਿ ਜਦੋਂ ਵੀ ਕੋਈ ਵੀ ਔਰਤ ਉਹ ਕਾਰਡ ਦਿਆ ਕਰੇਗੀ, ਜਿਵੇਂ ਹੀ ਆਪਾਂ ਟਿਕਟ ਕਟਾਉਂਦੇ ਹਾਂ, ਇਹੋ ਜਿਹੀ ਇੱਕ ਮਸ਼ੀਨ ਹੋਏਗੀ ATM ਵਾਂਗ, ਉਹ ATM ਤੁਹਾਡੇ ਤੋਂ ਲੈ ਕੇ ਜਿਹੜਾ ਕਾਰਡ ਬਣੇਗਾ ਉਸ ਨੂੰ ਸਵਾਈਪ ਕਰ ਦਿੱਤਾ ਜਾਵੇਗਾ, ਤਾਂ ਜਿਹੜਾ ਕਿ ਉਸ ਕਾਰਡ ਦੇ ਵਿੱਚ ਡਾਟਾ ਹੋਏਗਾ ਸਾਰਾ ਡਿਪਾਰਟਮੈਂਟ ਦੇ ਕੋਲ ਪਹੁੰਚ ਜਾਵੇਗਾ। ਤਾਂ ਦੋਸਤੋ, ਆਧਾਰ ਕਾਰਡ ਬੰਦ ਹੋ ਰਿਹਾ ਅਤੇ ਨਵਾਂ ਕਾਰਡ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਦਾ ਇਹ ਜਿਹੜਾ ਨਵਾਂ ਬਦਲਾਵ ਹੈ ਫ੍ਰੀ ਬੱਸ ਸਰਵਿਸ ਨੂੰ ਲੈ ਕੇ, ਇਹ ਚੰਗਾ ਹੈ ਜਾਂ ਮਾੜਾ ਹੈ? ਕਿ ਆਧਾਰ ਕਾਰਡ ਹੀ ਸਾਰਿਆਂ ਤੋਂ ਬੈਟਰ ਸੀ ਜਾਂ ਫਿਰ ਕਾਰਡ ਬਣਨਾ ਚਾਹੀਦਾ ਸਹੀ ਗੱਲ ਹੈ, ਜਾਂ ਫਿਰ ਮੁਫਤ ਸਰਵਿਸ ਹੈ ਜਿਹੜੀ ਉਹ ਵੀ ਬੜੀਆ ਹੈ ਜਾਂ ਨਹੀਂ ਬੜੀਆ, ਉਹਨੂੰ ਬੰਦ ਕਰਨਾ ਚਾਹੀਦਾ ਜਾਂ ਫਿਰ ਚਾਲੂ ਰੱਖਣਾ ਚਾਹੀਦਾ? ਆਪਣੇ ਕਮੈਂਟਾਂ ਦੇ ਵਿੱਚ ਤੁਸੀਂ ਵਿਚਾਰ ਜ਼ਰੂਰ ਦੱਸਣੇ ਨੇ। ਜਿੰਨਾ ਹੋ ਸਕੇ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਕਈਆਂ ਨੂੰ ਇਹ ਹੁੰਦਾ ਕਿ ਜਿਹੜੀ ਹੈ ਬੱਸ, ਜਿਹੜਾ ਮੁਫਤ ਬੱਸ ਸਰਵਿਸ ਹੈ ਇਹ ਬੰਦ ਹੋ ਰਿਹਾ ਹੈ, ਉਹਨਾਂ ਨੂੰ ਪਤਾ ਲੱਗ ਜਾਏਗਾ ਇਸ ਵੀਡੀਓ ਰਾਹੀਂ ਕਿ ਇਹ ਜਿਹੜਾ ਸਫ਼ਰ ਹੈ ਬੰਦ ਨਹੀਂ ਹੋ ਰਿਹਾ, ਬਲਕਿ ਆਧਾਰ ਕਾਰਡ ਆ ਜਿਹੜੇ ਉਹ ਬੰਦ ਹੋ ਰਹੇ ਨੇ, ਉਹਨਾਂ ਦੀ ਥਾਂ ਨਵੇਂ ਕਾਰਡ ਚਾਲੂ ਕਰ ਰਹੀ ਹੈ ਪੰਜਾਬ ਸਰਕਾਰ। ਤਾਂ ਦੋਸਤੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਸੁਝਾਅ ਜੇ ਕੋਈ ਦੇਣਾ ਚਾਹੁੰਦੇ ਜ਼ਰੂਰ ਕਮੈਂਟ ਕਰਨਾ। ਧੰਨਵਾਦ ਜੀ।